ਮੇਰੀ ਗੱਲ ਸੁਣਨੀ, ਤੇਰੀ ਮਾਂ ਨੇ ਤੈਨੂੰ ਆਟਾ ਗੁੰਨਣਾ ਨਹੀਂ ਸਿਖਾਇਆ? ਆ ਕਿੱਦਾਂ ਪਰਾਤ ਨੂੰ ਆਟਾ ਲੱਗਾ ਆ, ਅੱਧਾ ਕੁ ਥੱਲੇ ਖਿਲਾਰਿਆ। ਕਣਕ ਪਤਾ ਕਿੰਨੀ ਮਹਿੰਗੀ ਆ?
ਮੰਮੀ, ਉਹ ਹੱਥ ਚੋਂ ਫਿਸਲ ਗਈ ਸੀ ਪਰਾਤ।
ਤੇਰੇ ਕੀ ਹੱਥ ਟੁੱਟੇ ਹੋਏ ਸੀ ਤੇਤੋਂ ਪਰਾਤ ਨਹੀਂ ਸਾਂਭੀ ਗਈ ਹੈ? ਆਟਾ ਇਕੱਠਾ ਕਿਉਂ ਨਹੀਂ ਕੀਤਾ? ਤੈਨੂੰ ਕਿਹਾ ਸੀ ਨਾ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਜੇ ਤੇਤੋਂ ਕੋਈ ਚੀਜ਼ ਵਿਗੜਦੀ ਆ ਤਾਂ ਉਹਨੂੰ ਸਵਾਰ ਦਿਆ ਕਰ, ਫਿਰ ਸਵਾਰਦੀ ਕਿਉਂ ਨਹੀਂ?
ਮੰਮੀ, ਮੈਂ ਸੋਚਿਆ ਪਹਿਲਾਂ ਰੋਟੀ ਲਾ ਲਵਾਂ, ਫਿਰ ਸਾਰਾ ਇਕੱਠਾ ਸਾਫ਼ ਕਰ ਦੂੰਗੀ।
ਅੱਛਾ, ਤੂੰ ਤਾਂ ਬਹੁਤ ਕੁਝ ਸੋਚਦੀ ਆ। ਹੈ, ਜੋ ਮੈਂ ਸੋਚਦੀ ਆ ਤੂੰ ਉਹ ਕਿਉਂ ਨਹੀਂ ਕਰਦੀ?
ਮੰਮੀ, ਛੋਟੀ ਜਿਹੀ ਗੱਲ ਪਿੱਛੇ ਐਡਾ ਵੱਡੇ ਹੰਗਾਮਾ ਕਰਨ ਦਾ ਕੀ ਲੋੜ ਹੈ?
ਇੰਨੀ ਮਹਿੰਗੀ ਕਣਕ ਹੈ, ਉਹਨੂੰ ਮੈਂ ਸਵਾਰਦੀ ਆ, ਧੋਨੀ ਆ, ਫੇਰ ਜਾ ਕੇ ਆਟਾ ਉਹਦਾ ਪਿਹਾ ਕੇ ਲਿਆਉਣੀ ਆ, ਤੇ ਤੂੰ ਮੰਮੀ ਐਡੀ ਵੱਡੀ ਕੀ ਗੱਲ ਐ ਜੇ ਆਟਾ ਖਿਲਰ ਗਿਆ? ਨਾ ਤੇਰਾ ਜਿਹੜਾ ਹੋਰ ਪਰਸੋਂ ਖੰਡ ਦੀ ਕੌਲੀ ਖਿਲਾਰੀ ਸੀ, ਉਹ ਪਤਾ ਕਿੰਨੀ ਮਹਿੰਗੀ ਖੰਡ ਆ?
ਮੰਮੀ, ਕੰਮ ਕਰਦੀ ਆ ਨਾ ਸਾਰਾ ਮੈਂ, ਤੁਹਾਨੂੰ ਹੋਰ ਕੀ ਚਾਹੀਦਾ ਹੈਗਾ?
ਅੱਛਾ, ਵਿਗਾੜ ਵਿਗਾੜ ਕੇ ਕੰਮ ਕਰਦੀ ਆ। ਆਖੇ ਬਸ਼ਰਮਾਂ ਦੀ ਡੁੱਲ ਗਈ ਦਾਲ, ਅਸੀਂ ਤਾਂ ਡੋਲ ਡੋਲ ਖਾਂਦੇ ਆ। ਸੌ ਕੰਮ ਤੇਰਾ ਹੈ।
ਮੰਮੀ, ਬਾਹਲਾ ਨਾ ਵਾਧਾ ਵਧਾਉਣ ਦੀ ਲੋੜ ਨਹੀਂ ਹੈਗੀ, ਐਡੀ ਵੀ ਗੱਲ ਨਹੀਂ ਹੈਗੀ ਜਿੰਨਾ ਤੁਸੀਂ ਬਣਾ ਰੱਖੀ ਹੈ।
ਅੱਛਾ, ਗੱਲ ਕਿੱਡੀ ਆ ਨਾ, ਤੈਨੂੰ ਮੈਂ ਦੱਸਦੀ ਆ।
ਮੰਮੀ,
ਤੈਨੂੰ ਕਿੰਨੀ ਵਾਰ ਕਿਹਾ ਮੇਰੇ ਮੂਹਰੇ ਬੋਲਿਆ ਨਾ ਕਰ। ਇੱਕ ਤਾਂ ਤੂੰ ਇਸ ਘਰ ਨੂੰ ਵਾਰਸ ਨਹੀਂ ਦੇ ਸਕੀ, ਦੂਜਾ ਤੂੰ ਮੈਨੂੰ ਮੇਰੇ ਮੂਹਰੇ ਜ਼ਬਾਨ ਲੜਾਉਣੀ ਆ। ਹੈਂ?
ਮੰਮੀ, ਤੁਹਾਨੂੰ ਹੋਇਆ ਕੀ ਹੈ?
ਮੈਨੂੰ ਕੁਛ ਨਹੀਂ ਹੋਇਆ, ਮੈਨੂੰ ਤੇਰੇ ਤੋਂ ਅਲਰਜੀ ਹੈ। ਤੂੰ ਇਸ ਘਰ ਨੂੰ ਅੱਜ ਤੱਕ ਦਿੱਤਾ ਕੀ ਹੈ? ਜਿੰਨੇ ਦਿੱਤੇ ਆ ਨਾ ਇਸ ਘਰ ਨੂੰ, ਤੂੰ ਦੁੱਖ ਹੀ ਦਿੱਤੇ ਆ।
ਮੰਮੀ,
ਜਿੰਨੇ ਦਿੱਤੇ ਆ ਨਾ ਇਸ ਘਰ ਨੂੰ, ਤੂੰ ਦੁੱਖ ਹੀ ਦਿੱਤੇ ਅੱਜ ਤੱਕ। ਇਸ ਘਰ ਨੂੰ ਵਾਰਸ ਨਹੀਂ ਦੇ ਸਕੀ ਤੂੰ। ਇੱਕ ਔਰਤ ਉਦੋਂ ਤੱਕ ਸੰਪੂਰਨ ਹੁੰਦੀ ਹੈ ਜਦ ਤੱਕ ਉਹ ਮਾਂ ਨਹੀਂ ਬਣਦੀ। ਤੇਰਾ ਅਸੀਂ ਫੰਡਰ ਦਾ ਕੀ ਕਰਨਾ ਜਿਹੜਾ ਤੂੰ ਇਸ ਘਰ ਨੂੰ ਧੀ ਨਾ ਪੁੱਤ ਦੇ ਸਕਦੀ। ਮੇਰੇ ਨਾਲ ਦੀਆਂ ਦਾਦੀਆਂ ਬਣੀਆਂ ਫਿਰਦੀਆਂ, ਪੋਤੀ ਇਧਰੋਂ ਆਉਂਦੀ ਆ, ਪੋਤਾ ਇਧਰੋਂ ਆਉਂਦਾ ਏ, ਬੀਬੀ ਐ ਕਰਨਾ ਬੀਬੀ, ਤੇ ਮੈਨੂੰ ਝੋਰਾ ਲੱਗਾ ਹੋਇਆ ਕਿ ਮੇਰੇ
ਤੇ ਇਹਦੇ 'ਚ ਮੇਰਾ ਕੀ ਕਸੂਰ ਹੈ? ਮੈਂ ਰੱਬ ਨੂੰ ਕਹਾ ਮੈਨੂੰ ਪੁੱਤ ਦੇ ਕੇ ਜਾਵੇ, ਹੁਣ ਜੇ ਮੇਰਾ ਨਹੀਂ ਹੁੰਦਾ ਮੈਂ
ਪੁੱਤ ਨਹੀਂ ਤਾਂ ਇੱਕ ਧੀ ਦੇਖ ਸਕਦੀ ਆ, ਤੇਰੇ ਤਾਂ ਧੀ ਵੀ ਨਹੀਂ ਬੰਜਰ ਦੇ ਦਿੰਦੀ। ਜਿਹਾ ਮੈਂਸ ਨੂੰ ਪੱਠੇ ਪਾਤੇ, ਜਿਹਾ ਤੂੰ ਖਾ ਲਿਆ। ਅਖੇ ਕੰਮ ਦੀ ਨਾ ਕਾਰ ਦੀ, ਦੁਸ਼ਮਣ ਅਨਾਜ ਦੀ।
ਬਸ ਕਰੋ, ਰੱਬ ਤੋਂ ਡਰੋ ਨਾ। ਮੇਰਾ ਕੀ ਕਸੂਰ ਹੈ ਜੇ ਮੇਰੇ ਬੱਚਾ ਨਹੀਂ ਹੁੰਦਾ? ਜੇ ਮੇਰੀ ਜਗ੍ਹਾ ਤੁਸੀਂ ਹੁੰਦੇ ਫਿਰ ਕੀ ਕਰਦੇ?
ਮੈਂ ਤਾਂ ਜੰਮ ਤੇ, ਮੈਂ ਤਾਂ ਦੋ ਦੋ ਜੰਮ ਰੱਖੇ ਨੇ, ਮੈਂ ਤੇਰੇ ਵਰਗੀ ਨਹੀਂ ਹੈਗੀ ਫੰਡਰ। ਤੜਕੇ ਆਥਣੇ ਕੀਰਨੇ ਪਾਉਣ ਲੱਗ ਜਾਂਦੀ ਆ। ਤੇਰੀ ਇੱਥੇ ਮਾਂ ਮਰ ਗਈ ਕਿ ਤੇਰਾ ਪਿਓ ਸ਼ਰਾਬੀ ਮਰ ਗਿਆ ਹੈ?
ਮੇਰੀ ਮਾਂ ਤੇ ਕਿਉਂ ਜਾਂਦੇ ਹੋ? ਕੀ ਨਹੀਂ ਦਿੱਤਾ ਮੇਰੇ ਘਰਦਿਆਂ ਨੇ? ਸਾਰਾ ਸਮਾਨ ਦਿੱਤਾ ਗਾ, ਜੋ ਜੋ ਤੁਸੀਂ ਮੰਗਿਆ।
ਅਸੀਂ ਸਮਾਨ ਨੂੰ ਚੱਟਣਾ ਜਦ ਸਮਾਨ ਨੂੰ ਵਰਤਣ ਵਾਲਾ ਤੂੰ ਵਾਰਸ ਨਹੀਂ ਇਸ ਘਰ ਨੂੰ ਦੇ ਸਕੀ। ਮੇਰੀ ਗੱਲ ਸੁਣ ਲੈ ਰਾਣੋ, ਜੇ ਤੂੰ ਇਸ ਘਰ ਵਿੱਚ ਰਹਿਣਾ ਨਾ ਰਹਿ, ਨਹੀਂ ਤਾਂ ਮੈਂ ਆਪਣੇ ਪੁੱਤ ਦਾ।
ਮੰਮੀ।
ਆਥਣੇ ਦੂਜਾ ਵਿਆਹ ਕਰੂੰਗੀ।
ਐ ਨਾ ਕਰੀ ਮੰਮੀ, ਦੇਖ ਮੈਂ ਕਿੱਥੇ ਜਾਊਂਗੀ?
ਤੂੰ ਭਾਂਡੇ ਮਾਂਜੀ ਇਸ ਘਰ ਵਿੱਚ, ਜਾਂ ਆਪਣੀ ਮਾਂ ਰੰਡੀ ਦੇ ਘਰ ਜਾਵੀਂ, ਉੱਥੇ ਭਾਂਡੇ ਮਾਂਜੀ। ਤੇਰੇ ਕਰਮਾਂ 'ਚ ਨਾ ਦੁੱਖ ਹੀ ਦੁੱਖ ਹੈ, ਕਿਉਂਕਿ ਜਦ ਤੱਕ ਤੂੰ ਮਾਂ ਨਹੀਂ ਬਣ ਸਕਦੀ ਨਾ, ਉਦੋਂ ਤੱਕ ਤੇਰੀ ਕਿਤੇ ਵੀ ਕਦਰ ਨਹੀਂ। ਲੱਗੀ ਸਮਝ ਤੈਨੂੰ?
ਮੰਮੀ, ਮੈਂ ਐ ਨਾ ਕਰ, ਦੇਖ।
ਦਫਾ ਹੋ, ਰਸੋਈ 'ਚ ਜਾ ਕੇ ਕੰਮ ਕਰ, ਕੰਮ ਕਰ ਰਸੋਈ 'ਚ।
ਮੈਂ
ਜਿਸ ਘਰ 'ਚ ਰਹਿਣਾ ਨਾ, ਤੈਨੂੰ ਮੇਰੀ ਜੁੱਤੀ 'ਚ ਪਾਣੀ ਪੀਣਾ ਪਊਗਾ।
ਜਿਹੜੇ ਕੰਮ ਮੈਂ ਕਹੇ ਨੇ ਨਾ, ਉਹ ਪੂਰੇ ਕਰ ਲਈ, ਚੰਗਾ?
ਕੋਈ ਨਹੀਂ, ਕਰ ਲੂੰਗਾ।
ਉਧਰ ਕੀ ਝਾਕਦਾ ਫਿਰਦਾ ਆਪਣੀ ਮਾਂ ਵੱਲ? ਮੈਨੂੰ ਇਹ ਨਹੀਂ ਗੱਲ ਦੀ ਸਮਝ ਆਉਂਦੀ।
ਉਧਰ ਵੇਖ ਤਾਂ ਸਹੀ, ਉਹਦਾ ਕੀ ਹਾਲ ਕਰਨ ਡਈ ਵਿਚਾਰੀ ਦਾ।
ਮੇਰੀ ਗੱਲ ਸੁਣ ਲੈ, ਤੂੰ ਨਾ ਮੇਰੀ ਗੱਲਾਂ 'ਚ ਧਿਆਨ ਦੇ। ਮੈਂ ਕੁਛ ਪੁੱਛੀ ਜਾਨੀ, ਆਪ ਉਧਰ ਝਾਕੀ ਜਾਂਦਾ ਆ।
ਝਾਕਾ ਨਾ ਤਾਂ ਹੋਰ ਕੀ ਕਰਾਂ? ਉਹ ਕਿਸੇ ਦੀ ਧੀ ਨਹੀਂ ਗੀ, ਉਹਨੂੰ ਕਿਵੇਂ ਸਾਰਾ ਦਿਨ ਉਹਦੇ ਗਲ ਪੈਂਦੀ ਰਹੂਗੀ।
ਓਏ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਤੈਨੂੰ ਕਿੰਨੀ ਵਾਰੀ ਸਮਝਾਵਾਂ ਮੈਂ ਗੱਲ ਨੂੰ, ਹੈ? ਜਨਾਨੀਆਂ ਦੀ ਗੱਲ 'ਚ ਨਾ ਧਿਆਨ ਦਿਆ ਕਰ, ਆਪਦਾ ਕੰਮ ਕਰਿਆ ਕਰ ਜਿਹੜਾ ਕਰਨ ਵਾਲਾ।
ਚੱਲ ਦਫਾ ਹੋ ਜਾ, ਨਕੰਮੀ ਕਿਸੇ ਥਾਂ ਦੀ। ਸੱਚੀ ਗੱਲ ਹੈ, ਜਿਹੜੀ ਇਸ ਘਰ ਨੂੰ ਵਾਰਸ ਨਹੀਂ ਦੇ ਸਕਦੀ, ਮੈਂ ਉਹਦੇ ਤੋਂ ਕੀ ਕਰਾਉਣਾ? ਮੈਂ ਤਾਂ ਆਥਣੇ ਆਪਣੇ ਪੁੱਤ ਨੂੰ 20 ਰਿਸ਼ਤੇ ਕਰਵਾ ਦੇਵਾਂ, ਤੇਰੇ ਵਰਗੀ ਨੂੰ ਤਾਂ ਮੈਂ ਉਹੀ ਨਾ ਲਵੇ ਲੱਗਣ ਦੇਵਾਂ। ਹਾਂ।
ਇਹ ਤਾਂ ਘਰ 'ਚ ਸਾਰਾ ਦਿਨ ਏਦਾਂ ਹੀ ਚੱਲਦਾ ਕਲੇਸ਼। ਉਹ ਕਿਹੜਾ ਚੱਜਦੀ ਐ, ਤੈਨੂੰ ਆਪ ਨੂੰ ਨੀ ਗੱਲ ਸਮਝ ਆਉਂਦੀ।
ਜਦੋਂ ਦਾ ਮੇਰਾ ਭਰਾ ਗਿਆ ਨਾ, ਉਦੋਂ ਦੀ ਮੇਰੀ ਭਰਜਾਈ ਦੀ ਜ਼ੁਬਾਨ ਬਹੁਤ ਹੀ ਵੱਧ ਗਈ ਆ।
ਮੇਰੀ ਗੱਲ ਸੁਣ, ਜਵਾਨ ਵਧੇ ਭਾਵੇਂ ਕੁਛ ਹੋਵੇ, ਤੈਂ ਉਹ ਤੋਂ ਟਿੰਡੀਆਂ ਲੈਣੀਆਂ ਨੇ? ਗਾਹਾਂ ਉਹਦੀ ਨੂੰਹ ਆ ਉਹ, ਹੈ? ਨਾਲੇ ਤੈਨੂੰ ਪਤਾ ਆ ਵੱਡੜੀ ਤਾਂ ਹੈ ਹੀ ਏਦਾਂ ਦੀ ਐ, ਹੈ? ਨਾਲੇ ਉਹ ਵੀ ਨੂੰਹ ਵੀ ਉਹਦੀ ਘੱਟ ਨਹੀਂ ਹੈਗੀ। ਤੂੰ ਮਾੜਾ ਜਿਹਾ ਨਾ ਇਹਨਾਂ ਦੇ ਵਿੱਚ ਨਾ ਵੜਿਆ ਕਰ, ਧਿਆਨ ਬਾਹਰ ਦਿਆ ਕਰ, ਬਾਹਰ ਦੇ ਕੰਮਾਂ 'ਚ। ਘਰ ਦੇ 100 ਕੰਮ ਪਏ ਨੇ, ਆ ਕੇ ਜਨਾਨੀਆਂ 'ਚ ਵੜ ਜੂਗਾ। ਉਹ ਲੜਦੀ ਆ, ਉਹ ਮਾਰਦੀ ਆ। ਜਾਂ ਹਟਾ ਲਾ ਫਿਰ ਜਾ ਕੇ, ਤੇਰਾ ਜਦੋਂ ਸਿਰ ਪਾੜੂਗੀ ਤੈਨੂੰ ਫਿਰ ਪਤਾ ਲੱਗੂ।
ਚੱਲ ਤੂੰ ਹਟਾ ਲਈ, ਮੈਂ ਮਾੜਾ ਜਿਹਾ ਚੱਲਿਆ ਸ਼ਹਿਰ, ਮਾੜਾ ਮੋਟਾ ਕੰਮ ਕਰਾਵਾਂ।
ਜਾ ਵਗ ਜਾ, ਉੱਤੋਂ ਮੀਂਹ ਵੀ ਪਈ ਜਾਂਦਾ, ਵਗ ਜਾ ਫਟਾਫਟ।
ਚੰਗਾ।
ਮੈਨੂੰ ਬਥੇਰੇ ਕੰਮ ਨੇਗੇ। ਟਾਈਮ ਨਾਲ ਜਿਹੜੇ ਕੰਮ ਕਹੇ ਨਾ ਕਰ ਲਈ ਪੂਰੇ,
ਉਹ ਕਰ ਲੂੰਗਾ, ਕਰ ਲੂੰਗਾ।
ਕਿਤੇ ਮੂੰਹ ਚੱਕ ਕੇ ਆ ਜੇ। ਲੈ, ਤੂੰ ਮੈਂ ਮਰ ਜਾ। ਹਾਏ, ਇੱਥੇ ਖੜੀ ਕੀ ਕਰੀ ਜਾਂਦੀ? ਅੰਦਰ ਵਗ ਜਾ ਹੁਣ।
ਨਹੀਂ ਨਹੀਂ ਚਾਚੀ, ਉਹ ਲੱਕੜਾਂ ਹੀ ਸਾਂਭਦੀ ਸੀ, ਤੈਨੂੰ ਪਤਾ ਮੀਂਹ ਪਈ ਜਾਂਦਾ ਨਾ, ਫਿਰ ਗਿੱਲੀਆਂ ਹੋ ਜਾਣਗੀਆਂ।
ਉਹ ਕਿੱਧਰ ਵਗ ਗਈ ਹੁਣ?
ਉਹ ਤਾਂ ਪਤਾ ਨਹੀਂ ਹੈਗਾ, ਮੈਨੂੰ ਕਿਹੜਾ ਦੱਸ ਕੇ ਜਾਂਦੀ ਹੈ।
ਚੱਲ ਦੇਖ, ਮੈਂ ਤਾਂ ਆਪ ਉੱਥੇ ਖੜੀ ਸੋਚੀ ਜਾਂਦੀ ਸੀਗੀ ਵੀ ਤੇਰਾ ਤਾਂ ਨਾ ਜੌਂ ਸਵੇਰ ਹੁੰਦੀ ਐ, ਤੇਰਾ ਬੁਰਾ ਹਾਲ ਕਰਨਾ ਸ਼ੁਰੂ ਕਰ ਦਿੰਦੀ ਆ ਉਹ। ਹੁਣ ਤੂੰ ਵੀ ਵਿਚਾਰੀ ਕੀ ਕਰੇ ਹਨਾ, ਕਿੱਧਰ ਜਾਵੇ ਕੀ ਨਾ ਕਰੇ। ਮੈਂ ਤਾਂ ਆਪ ਇਹੀ ਗੱਲ ਸੋਚੀ ਜਾਂਦੀ ਆ ਵੀ ਕਿਵੇਂ ਸਮਝਾਵਾਂ ਦੱਸ ਹੈ ਤੇਰੀ ਸੱਸ ਨੂੰ, ਹੁਣ ਹਟਦੀ ਨੀ ਗੱਲ ਨੂੰ।
ਚਾਚੀ, ਪਹਿਲਾਂ ਮੈਨੂੰ ਤੂੰ ਦੱਸ ਵੀ ਜੇ ਮੇਰੇ ਬੱਚਾ ਨਹੀਂ ਹੁੰਦਾ ਤਾਂ ਇਹਦੇ 'ਚ ਮੇਰਾ ਕੀ ਕਸੂਰ ਹੈ? ਮੈਂ ਇਹ ਗੱਲ ਸਮਝਾ ਸਮਝਾ ਕੇ ਮੇਰੀ ਸੱਸ ਨੂੰ ਥੱਕ ਗਈ, ਪਰ ਉਹਦੇ ਦਿਮਾਗ 'ਚ ਪੈਂਦੀ ਨਹੀਂ ਇਹ ਗੱਲ।
ਮੇਰੀ ਗੱਲ ਸੁਣ, ਇੱਧਰ ਆ। ਤੂੰ ਬਾਹਲਾ ਨਾ ਸੋਚਿਆ ਕਰ। ਤੈਨੂੰ ਮੈਂ ਇੱਕ ਗੱਲ ਦੱਸਾਂ, ਜੇ ਤੇਰੇ ਜਵਾਕ ਨਹੀਂ ਹੁੰਦਾ, ਇਹ ਤਾਂ ਨਹੀਂ ਵੀ ਤੇਰੇ 'ਚ ਕਮੀ ਹੋਊਗੀ। ਖਬਰ ਕੀ ਪਤਾ ਇਹਦੇ 'ਚ ਕਮੀ ਹੋਵੇ ਤੇ ਮੁੰਡੇ 'ਚ ਕਮੀ ਹੋਵੇ। ਤਾਂ ਤੈਨੂੰ ਕਹਿੰਨੀ ਆ, ਤੂੰ ਬਾਹਲਾ ਵੀ ਨਾ ਤੇ ਗੱਲਾਂ 'ਚ ਨਾ ਆਇਆ ਕਰ, ਪੁੱਠਾ ਜਵਾਬ ਦਿਆ ਕਰ, ਇਹੀ ਜਿਹਨੂੰ ਪਤਾ ਲੱਗੇ।
ਚਾਚੀ, ਤੈਨੂੰ ਪਤਾ ਹੈਗਾ, ਜੇ ਮੈਂ ਇਹਦੇ ਮੂਹਰੇ ਬੋਲੀ ਨਾ ਤਾਂ ਇਹਨਾਂ ਨੇ ਮੇਰੀ ਬਾਂਹ ਫੜ ਕੇ ਘਰੋਂ ਬਾਹਰ ਕੱਢ ਦੇਣਾ, ਫਿਰ ਮੈਂ ਕਿੱਥੇ ਜਾਊਂਗੀ?
ਨਹੀਂ, ਇਹੋ ਜਿਹੇ ਕੰਮ ਨਾਲ ਤਾਂ ਘਰੋਂ ਬਾਹਰ ਹੀ ਠੀਕ ਐ। ਫਿਰ ਹੁਣ ਖਾ ਲਿਆ ਕਰ ਜੁੱਤੀਆਂ, ਹੋਰ ਕੀ ਐ। ਜਦ ਤੱਕ ਇਹਦੀ ਅੱਖ ਨਹੀਂ ਬੰਦ ਹੁੰਦੀ, ਉਦ ਤੱਕ ਤੈਨੂੰ ਗਾਲਾਂ ਹੀ ਕੱਢਦੀ ਰਹਿੰਦੀ ਐ।
ਜੇ ਇਹਨੇ ਮੁੰਡੇ ਨੂੰ ਕੁਛ ਕਹਿਣੀ ਆ ਮੈਂ ਵੀ ਹਾਂ ਤੁਹਾਡੀ ਮਾਂ ਐ ਬੋਲਦੀ ਹੈਗੀ, ਤਾਂ ਉਹ ਨਹੀਂ ਮੇਰੀ ਸਪੋਰਟ ਕਰਾਉਂਦੇ, ਉਹ ਮਾਂ ਦੇ ਹੀ ਲਾਡ ਲੈ।
ਨਹੀਂ ਭੈਣੇ, ਮੁੰਡੇ ਤੇ ਤੈਨੂੰ ਕੀ ਗੱਲ ਦੱਸਾਂ, ਮੁੰਡੇ ਤੇ ਇਹਨੇ ਆਪਦੇ ਕਬਜ਼ੇ 'ਚ ਕੀਤੇ ਹੋਏ ਨੇ, ਸਮਝ ਆ ਗਈ ਤੈਨੂੰ? ਜਾਂ ਤਾਂ ਹੁਣ ਭਾਈ ਤੂੰ ਚਾਹੁੰਦੀ ਐ ਵੀ ਮੇਰੀ ਜ਼ਿੰਦਗੀ ਵਧੀਆ ਨਿਕਲੇ, ਫਿਰ ਤਾਂ ਭਾਈ ਇਹਦੇ ਮਗਰ ਮਗਰ ਫਿਰਿਆ ਕਰ, ਗੁਲਾਮ ਬਣ ਕੇ ਰਹਿ ਫਿਰ ਤਾਂ ਇਹਦੀ। ਜੇ ਚਾਹੁੰਦੀ ਐ ਵੀ ਜ਼ਿੰਦਗੀ ਚੰਗੀ ਲੰਘੇ, ਫੇਰ ਤਾਂ ਭਾਈ ਆਪਦਾ ਰੋਬ ਨਾਲ ਰਿਹਾ ਕਰ, ਨਾਲ ਦੀ ਨਾਲ ਪਟਾਕ ਦੇਣੀ ਜਵਾਬ ਦਿਆ ਕਰ। ਜੇ ਤੇਰੇ ਇੱਕ ਮਾਰਦੀ ਨਾ, ਦੋ ਮਾਰਨ ਦੀ ਕੋਸ਼ਿਸ਼ ਕਰਿਆ ਕਰ, ਉਦੋਂ ਹੀ ਲੱਗ ਜੂ ਇਹਨੂੰ ਪਤਾ।
ਨਾ ਚਾਚੀ, ਮੇਰੇ ਮਾਂ ਵਰਗੀ ਹੈਗੀ, ਹੱਥ ਚੱਕਦੀ ਮੈਂ ਚੰਗੀ ਥੋੜੀ ਲੱਗਦੀ ਆ।
ਨੀ ਮਾਵਾਂ ਵਰਗੀ ਐ, ਮਾਂ ਤਾਂ ਨਹੀਂ, ਐਂ ਤਾਂ ਸੋਚ ਲੈ, ਹੈ ਮਾਂ ਤਾਂ ਨਹੀਂ ਤੇਰੀ ਤਾਂ ਕਦੀ ਮਾਂ ਨੇ ਵੀ ਨੀ ਐ ਹੱਥ ਚੱਕਿਆ ਹੋਣਾ ਤੇਰੇ ਤੇ। ਨਾਲੇ ਤੈਨੂੰ ਵੀ ਪਤਾ ਭੈਣੇ, ਤੇਰੇ ਤਾਂ ਫੁੱਲਾਂ ਵਾਂਗੂ ਰੱਖਿਆ ਸੀ ਤੇਰੀ ਮਾਂ ਨੇ। ਜਿੱਦੇ ਅਸੀਂ ਤੇਰਾ ਰਿਸ਼ਤਾ ਕਰਨ ਗਏ ਸੀ, ਅਗਲੀ ਨੇ ਸਾਨੂੰ ਦੱਸਿਆ ਸੀ ਭਾਈ ਵੀ ਮੈਂ ਆਪਦੀ ਧੀ ਤਾਂ ਫੁੱਲਾਂ ਵਾਂਗੂ ਰੱਖੀ ਐ। ਹੈਂ, ਮੈਂ ਤਾਂ ਉਦੋਂ ਹੀ ਗੱਲ ਫੜ ਗਈ ਸੀ ਵੀ ਭਾਈ ਅਗਲੀ ਬਥੇਰਾ ਪਿਆਰ ਕਰਦੀ ਐ ਇਹਨੂੰ ਤਾਂ, ਪਰ ਐਂ ਥੋੜਾ ਪਤਾ ਸੀ ਗਾਹਾਂ ਤੇਰੀ ਜ਼ਿੰਦਗੀ ਇਹੋ ਜਿਹੀ ਨਰਕ ਬਣ ਜੂ ਅੱਗੇ ਆ ਕੇ।
ਚਾਚੀ, ਮੈਨੂੰ ਇਹ ਦੱਸ, ਐਵੇਂ ਹੁੰਦਾ ਹੈਗਾ ਵੀ ਜੇ ਇਹਨਾਂ 'ਚ ਨੁਕਸ ਹੋਵੇ, ਜੇ ਮੈਂ ਟੈਸਟ ਕਰਾਉਣ ਦੀ ਗੱਲ ਕਹੀ?
ਲੈ ਹੋਰ, ਤੇਰੇ ਤਾਂ ਟੈਸਟ ਹੀ ਨਹੀਂ ਹੋਣ ਦਿੰਦੀ ਪੂਰੇ ਚੰਗੀ ਤਰ੍ਹਾਂ। ਤੈਨੂੰ ਤਾਂ ਹੀ ਤਾਂ ਕਹਿਨੀ ਐ, ਜਾ ਕੇ ਕਿਸੇ ਦਿਨ ਆਪਦਾ ਟੈਸਟ ਕਰਾਈ, ਆਪਦਾ ਕੀ ਨਾਲ ਮੁੰਡੇ ਦਾ ਕਰਾਈ, ਪਤਾ ਲੱਗੂ ਵੀ ਕਮੀ ਤੇਰੇ 'ਚ ਹੈ ਜਾਂ ਮੁੰਡੇ 'ਚ ਹੈ। ਸਮਝ ਆ ਗਈ ਗੱਲ?
ਮੈਂ ਤਾਂ ਟੈਸਟ ਕਰਾਏ ਹੋਏ ਨੇ ਚਾਚੀ, ਮੇਰੇ 'ਚ ਤਾਂ ਕੋਈ ਕਮੀ ਆ ਨਹੀਂ ਰਹੀ।
ਨਹੀਂ ਫਿਰ ਖਬਰ ਮੁੰਡੇ 'ਚ ਕਮੀ ਹੈ। ਮੈਂ ਤੈਨੂੰ ਤਾਂ ਹੀ ਕਹਿਨੀ ਐ, ਜਾ ਕੇ ਮੁੰਡੇ ਨੂੰ ਕਿਸੇ ਬਹਾਨੇ ਸਿਰ ਲੈ ਜੀ, ਜਾ ਕੇ ਟੈਸਟ ਕਰਾ ਦੀ, ਕਹੀਂ ਵੀ ਡਾਕਟਰ ਨੇ ਕਿਹਾ ਸੀ ਵੀ ਮੁੰਡੇ ਦੇ ਟੈਸਟ ਬਹੁਤ ਜ਼ਰੂਰੀ ਨੇ। ਇਹਦੇ ਕੋਲ ਗੱਲ ਨਾ ਕਰਦੀ, ਉਹ ਤਾਂ ਹਰਾਮ ਬੜਾ, ਤਾਂ ਉਦੋਂ ਹੀ ਪਤਾ ਲੱਗ ਜੂ।
ਚਾਚੀ, ਮੈਂ ਨਹੀਂ ਗੱਲ ਕਰੂੰਗੀ ਤਾਂ ਇਹ ਗੱਲ ਕਰ ਦੇਣਗੇ, ਫਿਰ ਇਹ ਤਾਂ ਗੱਲ ਲੁਕੋਈ ਨਹੀਂ ਨਾ ਜਾਣੀ ਐਵੇਂ ਤਾਂ।
ਨਹੀਂ ਫਿਰ ਮੈਨੂੰ ਨਹੀਂ ਭੈਣੇ ਪਤਾ, ਮੈਂ ਤਾਂ ਤੈਨੂੰ ਸਗੋਂ ਸਲਾਹ ਦਿੰਨੀ ਆ ਕੋਈ ਚੱਜ ਦੀ, ਤੂੰ ਤਾਂ ਕੋਈ ਕੰਮ ਕਰਨ ਜੋਗੀ ਨਹੀਂ ਹੈਗੀ। ਉਹਨੂੰ ਪਤਾ ਲੱਗ ਜੂ, ਇਹਨੂੰ ਪਤਾ ਲੱਗ, ਛਿੱਤਰ ਖਾਇਆ ਕਰ ਫਿਰ ਤਾਂ।
ਨਹੀਂ ਨਹੀਂ
ਸਾਡੇ ਵਰਗੇ ਦੇਖ ਲਿਆ ਕਰਨਗੇ ਖੜ ਕੇ, ਹੋਰ ਕੀ ਐ।
ਨਹੀਂ ਨਹੀਂ ਚਾਚੀ, ਜੇ ਤੂੰ ਮੇਰੀ ਸੱਸ ਨੂੰ ਸਮਝਾ ਦੇਵੇਂ ਹਨਾ, ਕੀ ਪਤਾ ਤੇਰੇ ਕਹੇ ਤੋਂ ਸਮਝ ਜਾਵੇ। ਹੈ ਚਾਚੀ, ਇੰਨੀ ਕੁ ਤਾਂ ਮਦਦ ਕਰ ਸਕਦੀ ਹੈ ਨਾ ਤੂੰ?
ਚੱਲ ਕੋਸ਼ਿਸ਼ ਕਰੂੰਗੀ। ਦੇਖ ਤੈਨੂੰ ਵੀ ਪਤਾ ਭਾਈ, ਮੈਂ ਉਹਦੇ ਮੂੰਹ ਨਹੀਂ ਲੱਗਦੀ ਕਿ ਉਹਨੂੰ ਬੋਲਣ ਬੋਲਣ ਦੀ ਘੱਟ ਹੀ ਅਕਲ ਐ। ਊਂ ਜੇ ਤੂੰ ਕਹਿਨੀ ਐ, ਤੇਰਾ ਦੁੱਖ ਦੇਖ ਕੇ ਤਾਂ ਮੈਂ ਇੱਕ ਵਾਰੀ ਤੇਰਾ ਗੱਲ ਕਰ ਲੂੰ।
ਹਾਂ ਚਾਚੀ, ਕਈ ਵਾਰੀ ਨਾ ਬੰਦਾ ਦੂਜੇ ਦੀ ਗੱਲ ਸਮਝ ਜਾਂਦਾ ਹੈਗਾ, ਆਪਦਿਆਂ ਦੀ ਗੱਲ ਨਹੀਂ ਸੁਣਦਾ। ਮੈਨੂੰ ਪੱਕਾ ਪਤਾ ਹੈ, ਤੂੰ ਸਮਝਾਏਂਗੀ ਨਾ ਤਾਂ ਉਹ ਸਮਝ ਜੂਗੀ।
ਚੱਲ ਮੈਂ ਕਰੂੰਗੀ ਗੱਲ। ਨਹੀਂ ਭੈਣੇ, ਸਵੇਰ ਦਾ ਮੀਂਹ ਪਈ ਜਾਂਦਾ, ਮੈਂ ਤਾਂ ਇੰਨੀ ਔਖੀ ਹੋਈ ਪਈ, ਮੇਰਾ 100 ਕੰਮ ਰੁਕਿਆਗਾ।
ਹੋਰ ਚਾਚੀ, ਮੈਂ ਤਾਂ ਆਪ ਅੱਧੇ ਕੰਮ ਹੀ ਪਏ ਨੇ ਹਜੇ।
ਹਾਂ ਚੱਲ ਚੰਗਾ, ਤੂੰ ਮੀਂਹ ਚ ਨਾ ਆਈ, ਬਿਮਾਰ ਹੋ ਜਾਏਂਗੀ। ਖੜ ਜਾ ਇੱਥੇ, ਮੈਂ ਤਾਂ ਅੰਦਰ ਜਾਨੀ ਐ। ਹੋਰ ਮੈਂ ਤਾਂ ਭੈਣੇ ਚੁੱਲ੍ਹੇ ਤੇ ਪਤਾ ਨੀ ਕੁਛ ਧਰਿਆ ਸੀ ਗੈਸ ਤੇ, ਦੇਖਾਂ ਜਾ ਕੇ।
ਹਾਂ, ਜੇ ਚਾਚੀ ਸਮਝਾਊਗੀ ਨਾ ਤਾਂ ਮੈਨੂੰ ਲੱਗਦਾ ਵੀ ਸਭ ਕੁਝ ਠੀਕ ਹੋ ਜਾਊਗਾ।
ਆ ਵੀ ਚੰਗਾ ਹੋ ਗਿਆ, ਸ਼ਹਿਰ ਵਾਲਾ ਕੰਮ ਨਿਬੜਦਾ ਹੋਇਆ।
ਲੈ ਆਮਾ ਖੰਡ।
ਇਹ ਤਾਂ ਹੈ।
ਹੁਣ ਗੇੜੇ ਨਾ ਮਾਰਨੇ ਪੈਣਗੇ।
ਲੈ ਆ ਕਿੱਧਰ ਫਿਰਦੇ ਆ?
ਚੱਲ ਤੂੰ ਐ ਕਰੀ, ਖੇਤ ਵਾਲਾ ਦੇਖੀ ਤੇ ਮੈਂ ਥੋੜਾ ਕੰਮ ਆ ਜਾ।
ਮੈਂ ਘਰ ਦੇਖੀ ਜਾਨੀ ਆ, ਤੁਸੀਂ ਇੱਧਰ ਪੱਲਾਂ ਪਾਉਂਦੇ ਫਿਰਦੇ ਆ।
ਬੀਬੀ, ਤੂੰ ਮੀਂਹ 'ਚ ਕਿੱਥੇ ਤੁਰੀ ਫਿਰਦੀ ਐ?
ਮੈਂ ਕੀ ਕਰਨਾ, ਖੰਡ ਮੁੱਕੀ ਹੋਈ ਸੀ, ਖੰਡ ਲੈਣ ਗਈ ਸੀ, ਦੁਕਾਨ ਬੰਦ ਨਿਕਲੀ।
ਖੰਡ ਤਾਂ ਲੈਣ ਗਈ ਸੀ ਠੀਕ ਆ, ਪਰ ਉਦਾਸ ਜੀ ਕਿਉਂ?
ਨਹੀਂ ਬਸ ਉਦਾਂ ਹੀ ਮਨ ਨਹੀਂ ਠੀਕ ਮੇਰਾ।
ਉਹ ਦੱਸ ਤਾਂ ਦੇ ਬੀਬੀ, ਕੀ ਹੋਇਆ?
ਕੀ ਦੱਸਾਂ, ਵਿਆਹਿਆ ਸੀ ਇਹਨੂੰ ਵੀ ਸਾਡੇ ਚਾਅ ਲਾਡ ਪੂਰੇ ਹੋਣਗੇ, ਪਰ ਮੈਨੂੰ ਕੀ ਪਤਾ ਤੇ ਸਾਡੇ ਚਾਅ ਲਾਡ ਸਾਰੇ ਵਿੱਚ ਹੀ ਰਹਿ ਜਾਣਗੇ। ਤੀਵੀਂ ਤੇਰੀ ਮੈਨੂੰ ਜੋ ਨਾ ਸੋ ਬੋਲੀ, ਬੋਲਣ ਦੀ ਉਹਨੂੰ ਇੰਨੀ ਤਮੀਜ਼ ਹੈ ਨਹੀਂ ਵੀ ਆਪਣੀ ਸੱਸ ਨਾਲ ਬਦਤਮੀਜ਼ੀ ਨਾਲ ਗੱਲ ਕਰਨੀ ਆ ਕਿ ਕਿਵੇਂ ਕਰਨੀ ਆ। ਨਾ ਵਿਗੜੇ ਡੁੱਲੇ ਤੇ ਮਾਂ ਨੇ ਨੀ ਤੁਹਾਡੀ ਨੇ ਨੂੰਹ ਨੂੰ ਕਹਿਣਾ ਤਾਂ ਹੋਰ ਕਿਹਨੇ ਕਹਿਣਾ? ਜੇ ਆਪਣੀ ਨੂੰਹ ਨੂੰ ਮੈਂ ਵਿਗੜੇ ਡੁੱਲੇ ਤੇ ਕਹਿ ਦਿੱਤਾ ਤਾਂ ਇਹਦੇ ਵਿੱਚ ਕੀ ਪਹਾੜ ਢਹਿ ਗਿਆ? ਬਾਂਹ ਫੜ ਲਈ ਮੇਰੀ, ਮਰੋੜ ਦਿੱਤੀ। ਕਿਹਨੂੰ ਕਿਹਨੂੰ ਦੱਸਾਂ? ਜੇ ਰੌਲਾ ਪਾਉਣੀ ਆ ਨਾ, ਕਹਿੰਦੇ ਹੁੰਦੇ ਝੁੱਗਾ ਚੱਕੇ ਤੇ ਆਪਣਾ ਹੀ ਢਿੱਡ ਨੰਗਾ ਹੁੰਦਾ। ਬਸ ਚੁੱਪ ਕਰਕੇ ਛਿੱਤਰ ਖਾਈ ਜਾਂਦੀ ਆ। ਮੈਨੂੰ ਕੀ ਆ, ਮੈਂ ਤਾਂ ਚਾਹੁੰਦੀ ਆ ਵੀ ਮੇਰੇ ਪੁੱਤ ਦਾ ਘਰ ਬਸਿਆ ਰਹੇ, ਪਰ ਮੈਨੂੰ ਉਮੀਦ ਨਹੀਂ। ਪਹਿਲਾਂ ਤਾਂ ਮੈਨੂੰ ਗੱਡੀ ਚਾੜੂਗੀ ਉਹ।
ਤੂੰ ਵੀ ਚਿੰਤਾ ਨਾ ਕਰ, ਤੂੰ ਘਰ ਚੱਲ, ਮੈਂ ਕਰਦਾ ਅੱਜ ਉਹਨਾਂ ਨਾਲ ਗੱਲ।
ਤੂੰ ਕੀ ਕਰਨੀ ਆ?
ਚੱਲ ਮੈਂ ਵੇਖਦਾ ਅੱਜ ਇਹਨੂੰ।
ਲੈ ਆਹੀ ਗੱਲ ਕਹਿ ਦਿਆ ਕਰੋ ਕਿ ਮੈਂ ਦੇਖਦਾ ਉਹਨੂੰ।
ਚੱਲ ਆ, ਉਹ ਚੱਲ ਆ ਜਾ ਹੁਣ।
ਤੁਸੀਂ ਨਹੀਂ ਉਹਦੀ ਜ਼ੁਬਾਨ ਬੰਦ ਕਰ ਸਕਦੇ। ਉਹਦੀ ਜ਼ੁਬਾਨ ਤਾਂ ਨਾ ਮੈਨੂੰ ਹੀ ਬੰਦ ਕਰਨੀ ਪਊਗੀ। ਜ਼ੁਬਾਨ ਵੀ ਏਦਾਂ ਦੀ ਬੰਦ ਕਰੂੰਗੀ ਨਾ ਕਿ ਬਸ ਮੁੜ ਕੇ ਬੋਲਣ ਜੋਗੀ ਨਹੀਂ ਰਹਿੰਦੀ, ਹਲ ਹਲ ਕਰਦੀ ਫਿਰੂੰਗੀ ਜਿੱਦਣ ਕੈਂਚੀ ਲੈ ਕੇ ਮੈਂ ਜੀਭ ਵੱਢਤੀ। ਕਿਉਂਕਿ ਕੁਲਦੀਪ ਕੌਰ ਨੇ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੋਈਆਂ। ਮੈਨੂੰ ਪਤਾ ਕਿ ਕਿਹੜੀ ਨਸ ਦੱਬਣ ਨਾਲ ਨਾ ਇਹਦਾ ਕੀ ਨੁਕਸਾਨ ਹੋਣਾ।
ਰਾਣੋ, ਓ ਰਾਣੋ, ਮਹਾਰਾਣੀ ਇੱਥੇ ਬੈਠੀ ਐ। ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ ਵੀ ਮੇਰੀ ਮਾਂ ਦੇ ਅੱਗੇ ਨਹੀਂ ਬੋਲਣਾ।
ਜੀ ਮੈਂ ਤਾਂ ਕੁਛ ਨਹੀਂ ਕਿਹਾ ਸੀ, ਉਹ ਤਾਂ ਬਸ ਥੋੜਾ ਜਿਹਾ ਆਟਾ ਡੁੱਲ ਗਿਆ ਸੀ ਮੇਰੇ ਤੋਂ ਤੇ ਉਹਨਾਂ ਨੇ ਮੈਨੂੰ ਬਹੁਤ ਮਾਰਿਆ ਤੇ ਨਾਲੇ ਬਹੁਤ ਕੁਝ ਸੁਣਾਇਆ ਮੈਨੂੰ। ਤੁਸੀਂ ਉਹਨਾਂ ਨੂੰ ਤਾਂ ਕੀ ਕਹਿਣਾ, ਤੁਸੀਂ ਮੈਨੂੰ ਹੀ ਬੋਲਣ ਲੱਗ ਗਏ ਆ ਕੇ।
ਮੈਨੂੰ ਪਤਾ ਤੇਰਾ, ਜਿਹੜਾ ਤੂੰ ਉਹਨਾਂ ਨੇ ਕੁਝ ਬੋਲਿਆ, ਤੂੰ ਤਾਂ ਕੁਝ ਬੋਲਦੇ ਨਹੀਂ, ਗੂੰਗੀ ਐ ਤੂੰ ਤਾਂ।
ਮੇਰੀ ਗੱਲ ਸੁਣੋ, ਉਹ ਹਰ ਵਾਰੀ ਮੈਨੂੰ ਇੱਕੋ ਹੀ ਗੱਲ ਦਾ ਮਿਹਣਾ ਦਿੰਦੇ ਆ ਵੀ ਮੇਰੇ ਬੱਚਾ ਨਹੀਂ ਹੁੰਦਾ। ਭਲਾ ਮੈਨੂੰ ਇਹ ਦੱਸੋ, ਮੈਂ ਬੱਚਾ ਕਿੱਥੋਂ ਲੈ ਆਵਾਂ? ਮੇਰੇ ਕੋਈ ਹੱਥ ਵੱਸ ਹੈ ਜਾਂ ਤੁਹਾਡੇ ਹੱਥ ਵੱਸ ਹੈ? ਤੁਸੀਂ ਉਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ ਹੈਗੇ ਵੀ ਮੈਨੂੰ ਬਾਰ-ਬਾਰ ਇੱਕੋ ਗੱਲ ਨਾ ਕਿਹਾ ਕਰਨ? ਮੈਨੂੰ ਵੀ ਫਿਕਰ ਹੈ ਇਸ ਘਰ ਦੀ।
ਬਸ ਉਹ ਜੋ ਕਹਿੰਦੇ ਨਾ ਤੂੰ ਚੁੱਪਚਾਪ ਸੁਣ ਲਿਆ ਕਰ, ਅੱਗੋਂ ਬੋਲਣਾ ਨਹੀਂ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ, ਹੁਣ ਵੀ ਕਹਿਣਾ।
ਮੈਂ ਤਾਂ ਕੁਝ ਬੋਲੀ ਨਹੀਂ, ਤੁਸੀਂ ਫੇਰ ਉਹਨਾਂ ਦੀ ਪੱਖ ਕਰੀ ਜਾਂਦੇ ਹੋ।
ਹਾਂ, ਹੁਣ ਮੇਰੇ ਅੱਗੇ ਵੀ ਬੋਲਦੀ ਪਈ ਨਾ, ਏਦਾਂ ਹੀ ਜ਼ਬਾਨ ਲੜਾਉਂਦੀ ਹੋਏਗੀ ਉੱਥੇ।
ਤੁਸੀਂ ਗਲਤ ਸਮਝ ਰਹੇ ਹੋਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਗੱਲ ਨਹੀਂ ਇਹੋ ਜੀ।
ਪਤਾ ਨਹੀਂ ਮੰਮੀ ਨੂੰ ਕੀ ਵੈਰ ਹੈ ਮੇਰੇ ਨਾਲ। ਉਹ ਹਮੇਸ਼ਾ ਮੇਰੇ ਪੇਕਿਆਂ ਦੀਆਂ ਗੱਲਾਂ, ਮੇਰੀ ਮਾਂ ਦੇ ਮਿਹਣੇ, ਮੇਰੇ ਪਿਓ ਦੇ ਮਿਹਣੇ, ਪਤਾ ਨਹੀਂ ਕੀ ਕੀ ਸੁਣਾਉਂਦੇ ਰਹਿੰਦੇ ਆ। ਮੈਨੂੰ ਇਹ ਦੱਸੋ ਵੀ ਮੈਂ ਘਰ ਦਾ ਕੰਮ ਕਰਦੀ ਨਹੀਂ, ਜਾਂ ਉਹਨਾਂ ਦੀ ਸੇਵਾ ਨਹੀਂ ਕਰਦੀ, ਜਾਂ ਤੁਹਾਡੀ ਗੱਲ ਨਹੀਂ ਮੰਨਦੀ?
ਤੇ ਕਰਨਾ ਹੈ, ਆਪਦੀ ਲੋੜ ਨੂੰ ਕਰਨਾ, ਕੋਈ ਅਹਿਸਾਨ ਕਰਦੀ? ਕਰਦੀ ਹੈ ਕੰਮ ਤੂੰ। ਵੱਖਰਾ ਕਰਦੀ ਜੱਗ ਦੇ ਕੰਮ ਤੋਂ।
ਤੁਸੀਂ ਇੱਕ ਪੱਖ ਦੀ ਗੱਲ ਸੁਣ ਕੇ ਨਾ ਮੇਰੀ ਗੱਲ ਤਾਂ ਸੁਣਦੇ ਹੀ ਨਹੀਂ ਹੈਗੇ, ਉਹਨਾਂ ਦੀ ਗੱਲ ਸੁਣ ਕੇ ਬਸ ਮੇਰੇ ਤੇ ਗੁੱਸਾ ਕਰਨ ਲੱਗ ਜਾਂਦੇ ਹੋ।
ਕੀ ਸੁਣਾ, ਤੇਰਾ ਤਾਂ ਰੋਜ਼ ਦਾ ਨਾਟਕ ਬਣ ਗਿਆ। ਚੱਕ ਕੇ ਬਾਅਦ ਚ ਫੋਨ ਲਾ ਦਿੰਦੀ ਘਰੇ, ਮੈਨੂੰ ਆਹ ਕਹਿੰਦੇ ਉਹ ਕਹਿੰਦੇ। ਨਾ ਘਰੇ ਦੱਸਣਾ ਜ਼ਰੂਰੀ ਹੁੰਦਾ ਹਰ ਗੱਲ?
ਮੇਰੀ ਗਲਤੀ ਕੀ ਹੈ, ਮੈਨੂੰ ਦੱਸੋਗੇ?
ਤੇਰੀ ਆਹੀ ਗਲਤੀ ਹੈ ਜਿਹੜੀ ਤੂੰ ਜ਼ਬਾਨ ਲੜਾਉਂਦੀ ਹੈ। ਤੈਨੂੰ 100 ਵਾਰੀ ਕਿਹਾ, ਜੋ ਮਰਜ਼ੀ ਬੋਲੇ ਬੇਬੇ ਮਰੀ, ਤੂੰ ਅੱਗੋਂ ਇੱਕ ਵੀ ਲਫ਼ਜ਼ ਨਹੀਂ ਬੋਲਣਾ।
ਆਪਦੇ ਹੱਕ ਲਈ ਬੋਲਣਾ ਗਲਤ ਹੈ?
ਨਾ ਹੱਕ ਨੂੰ ਤੂੰ ਕਿਹੜੀ ਲੜਾਈ ਲੜਦੀ ਪਈ ਏ?
ਨਹੀਂ, ਜੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਮੈਂ ਇਹ ਗਲਤੀ ਨਹੀਂ ਕੀਤੀ ਹੈਗੀ, ਤਾਂ ਜ਼ਰੂਰੀ ਹੈਗਾ ਵੀ ਮੈਂ ਉਹ ਚੀਜ਼ ਲਈ ਚੁੱਪ ਰਹਿਣਾ ਹੈਗਾ? ਹੱਦ ਹੁੰਦੀ ਹੈਗੀ ਦਵਿੰਦਰ, ਤੁਸੀਂ ਵੀ।
ਬਸ ਹੁਣ ਵੀ ਕੰਨ ਖੋਲ ਕੇ ਸੁਣ ਲੈ, ਜਿਵੇਂ ਮੇਰੇ ਅੱਗੇ ਤੂੰ ਏਦਾਂ ਬੋਲਦੀ ਆ, ਦੁਬਾਰਾ ਬੋਲਣਾ ਨਹੀਂ ਤੇ ਨਾ ਹੀ ਮੇਰੀ ਮਾਂ ਅੱਗੇ। ਜੋ ਕਹਿੰਦੇ ਚੁੱਪ-ਚੁੱਪ ਸੁਣ ਕੇ ਤੇ ਕੰਮ ਧੰਦਾ ਕਰਦੀ ਰਿਹਾ ਕਰ, ਨਹੀਂ ਤਾਂ ਆਪਦੀ ਟਿੰਡ ਫੜੀ ਚੱਕ ਤੇ ਜਾ ਜਾਂਦੀ ਲੱਗ ਆਪਦੇ ਘਰ।
ਆਹ ਕੀ ਗੱਲਾਂ ਕਰਦੇ ਹੋ ਤੁਸੀਂ? ਮੈਂ ਕਿੱਥੇ ਜਾਊਂਗੀ? ਆਹੀ ਗੱਲ ਤੁਹਾਡੀ ਮਾਂ ਕਹਿੰਦੀ ਹੈ ਵੀ ਤੂੰ ਚੱਕ ਕੇ ਢਿੱਡ ਫੋੜੀ ਚਲੀ ਜਾ। ਨਾ ਵਿਆਹ ਕਰਾ ਕੇ ਆਈ ਹਾਂ ਇੱਥੇ ਮੈਂ ਕੋਈ ਨਿਕਲ ਕੇ ਨਹੀਂ ਆਈ।
ਜੇ ਨਿਕਲ ਕੇ ਨਹੀਂ ਆਈ ਤਾਂ ਕੰਮ ਕਰ ਤੇ ਚੁੱਪਚਾਪ ਜਿਵੇਂ ਰਹਿਣਾ ਉਵੇਂ ਰਹਿ। ਮੇਰੀ ਮਾਂ ਅੱਗੇ ਜ਼ਬਾਨ ਨਹੀਂ ਲੜਾਉਣੀ, ਅੱਜ ਅਖੀਰਲੀ ਵਾਰ ਕਹਿ ਰਿਹਾ, ਨਹੀਂ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ। ਆਈ ਗੱਲ ਸਮਝ?
ਦਵਿੰਦਰ, ਮੇਰੀ ਗੱਲ ਤਾਂ ਸੁਣੋ।
ਬਕਵਾਸ ਕਰਦੀ।
ਵੇਖਾਂ ਕਿਵੇਂ ਬੈਠੀ ਆ, ਜਿਵੇਂ ਵਿਹਲੀ ਰੰਨ ਪਰੋਣੇ ਜੋਗੀ।
ਤੈਨੂੰ ਦੀਂਦਾ ਨਹੀਂ ਵਿਹਲੀ ਆ ਮੈਂ, ਕੰਮ ਕਰਨ ਲੱਗੀ ਪਈ ਆ।
ਮੈਨੂੰ ਪਤਾ ਜਿਹੜਾ ਤੂੰ ਕੰਮ ਕਰ ਰਹੀ ਆ। ਮੈਨੂੰ ਇਹ ਦੱਸ, ਉਹ ਜਿਹੜੀ ਮੈਂ ਰਾਤੀ ਦਾਰੂ ਕੱਢੀ ਸੀ, ਉਹ ਕਿੱਥੇ ਰੱਖੀ ਆ?
ਨਾ ਮੈਨੂੰ ਕੀ ਪਤਾ, ਤੂੰ ਹੀ ਅੱਗ ਲਾਈ ਹੋਣੀ ਕਿਤੇ। ਨਾਲੇ ਮੈਂ ਤਾਂ ਨਾ ਦਾਰੂ ਪੀਣ ਵਾਲੇ ਦੇ ਮਕਾਨ ਵੀ ਨਹੀਂ ਜਾਂਦੀ, ਮੇਰੀ ਮਜਬੂਰੀ ਐ ਜਿਹੜੀ ਮੈਂ ਤੇਰੇ ਨਾਲ ਰਹਿ ਰਹੀ ਆ।
ਅੱਛਾ, ਉਹ ਤੇਰੇ ਪਿਓ ਦੇ ਪੈਸੇ ਦੀ ਨਹੀਂ ਪੀਣਾ ਮੈਂ, ਆਪ ਦੀ ਕਮਾਈ ਦੀ ਪੀਣਾ। ਕਿੱਥੇ ਰੱਖੀ ਆ?
ਪਹਿਲੇ ਤਾਂ ਆਪਦੀ ਔਕਾਤ 'ਚ ਰਹਿ, ਮੇਰੇ ਪਿਓ ਤੋਂ ਕੋਈ ਗਿਆ ਤਾਂ ਖਬਰਦਾਰ ਹੋ ਜੀ, ਸਮਝ ਗਿਆ?
ਪਤਾ
ਪੈਰਾਂ ਤੇ ਖੜ ਨਹੀਂ ਹੁੰਦਾ, ਕਰਦਾ ਇਹ ਕਮਾਈ। ਨਾ ਕਿਹੜੀ ਕਮਾਈ ਕਰਦਾ ਦੱਸੀ ਮੈਨੂੰ?
ਨਾ, ਇਹ ਸਭ ਕੁਝ ਤੂੰ ਸਾਰਾ ਕੁਝ ਪਿੱਛੋਂ ਲਾਈ ਐ, ਮੈਂ ਕਮਾਇਆ ਤੇ ਬਣਾਇਆ।
ਉਹ ਭਲਾ ਹੋਵੇ ਤੇਰੇ ਪਿਓ ਦਾ ਜਿਹੜਾ ਤੈਨੂੰ ਬਣਾ ਕੇ ਦੇ ਗਿਆ। ਤੂੰ ਕੀ ਬਣਾਉਣ ਜੋਗਾ? ਮੂੰਹ ਤੋਂ ਪੀਣ ਤੋਂ ਬਿਨਾਂ ਤੇਰੇ ਕੋਲ ਕੋਈ ਕੰਮ ਹੈਗਾ ਹੋਰ?
ਓਏ ਜ਼ਬਾਨ ਸੰਭਾਲ ਕੇ ਗੱਲ ਕਰ, ਨਹੀਂ ਤੇਰੇ ਮੈਂ ਟੱਟ ਛੱਡ ਦੀ।
ਮੈਨੂੰ ਗੱਲ ਸੁਣੀ, ਮੇਰੇ ਤੇ ਹੱਥ ਚੱਕਣਾ ਨਾ ਦੂਰ ਦੀ ਗੱਲ ਹੈ, ਤੂੰ ਹੈ ਹੀ ਨਹੀਂ ਇਸ ਯੋਗ, ਸਮਝ ਗਿਆ? ਹੋਰ ਨਾ ਮੈਥੋਂ ਕੁਝ ਕਰਵਾ ਲਈ, ਚੁੱਪ ਕਰਕੇ ਅੰਦਰ ਵਗ ਜਾ।
ਮੇਰੀ ਬੋਤਲ ਦੱਸ ਦੇ ਕਿੱਥੇ ਰੱਖੀ ਆ, ਨਹੀਂ ਤਾਂ ਅੱਜ ਮੇਰੇ ਤੋਂ ਤੂੰ ਕੁਛ ਕਰਾ ਬੈਠੇਗੀ।
ਮੈਂ ਤੈਨੂੰ ਹੁਣੇ ਦੱਸਾਂ ਬੋਤਲ ਕਿੱਥੇ ਹੈ। ਮੈਂ ਤੇਰੇ ਜ਼ਿਆਦਾ ਨਾ ਮੂੰਹ ਨਹੀਂ ਲੱਗਣਾ ਚਾਹੁੰਦੀ, ਤੁਰ ਜਾ ਅੰਦਰ, ਸਮਝ ਗਿਆ?
ਬੜਾ ਕੁੱਤਿਆਂ ਵਾਂਗੂ ਚਵੜ ਚਵੜ ਕਰਦੀ ਆ। ਨਹੀਂ ਦੱਸਣਾ?
ਨਹੀਂ ਦੱਸਣੀ ਮੈਂ, ਤੇ ਨਾ ਹੀ ਮੈਂ ਤੇਰੀ ਬੋਤਲ ਚੱਕਦੀ ਆ, ਸਮਝ ਗਿਆ? ਮੇਰੇ ਨਾਲ ਨਾ ਦਾਰੂ ਪੀ ਕੇ ਮੱਥਾ ਮਾਰਨ ਦੀ ਲੋੜ ਨਹੀਂ।
ਓਏ ਪੀਤੀ ਹੋ ਜਾਂ ਝੋਲਦਾ ਕਰ ਲੈ, ਜਾਂ ਦੱਸ ਦੇ ਆਪਣੇ ਪਿਓ ਨੂੰ, ਜਿਹੜਾ ਉਹਨਾਂ ਨੇ ਕਰਨਾ ਕਰ ਲੈਣ।
ਜੇ ਮੈਂ ਪਿਓ ਨੂੰ ਫੋਨ ਕਰਤਾ ਨਾ, ਫਿਰ ਤੇਰੇ ਨਾਲ ਕੀ ਬਣੂ ਤੂੰ ਸੋਚ ਵੀ ਨਹੀਂ ਸਕਦਾ।
ਓ ਮੈਨੂੰ ਪਤਾ ਮੇਰੇ ਨਾਲ ਕੀ ਬਣਨਾ। ਹਾਂ, ਬਕਵਾਸ ਕਰਦੀ ਆ।
ਤੂੰ ਜ਼ਿਆਦਾ ਬਕਵਾਸ ਨਾ ਕਰ, ਕੁੜੀ ਦਾ ਫੋਨ ਆਈ ਜਾਂਦਾ, ਮੈਂ ਉਹਦੇ ਨਾਲ ਗੱਲ ਕਰਨੀ ਹੈ, ਚੱਲ ਅੰਦਰ।
ਹੈਂ?
ਹੈਲੋ।
ਹੈਲੋ।
ਮਾਂ।
ਹਾਂ।
ਮਾਂ, ਅੱਜ ਮੈਨੂੰ ਉਹਨਾਂ ਨੇ ਫੇਰ ਕੁੱਟਿਆ।
ਤੈਨੂੰ ਕੁੱਟਿਆ ਇਹਨਾਂ ਨੇ?
ਮਾਂ, ਮੇਰੀ ਸੱਸ ਨੇ ਤੇ ਮੇਰੇ ਘਰ ਵਾਲੇ ਨੇ।
ਸੱਸ ਦੀ ਤੇਰੀ ਦੀ ਕੀ ਹਿੰਮਤ ਵੀ ਤੇਰੇ ਮਾਰ ਜੇ ਉਹ।
ਮੇਰੀ ਤਾਂ ਕੋਈ ਗੱਲ ਨਹੀਂ ਸੁਣਦੇ ਹੈਗੇ।
ਨਾ ਮੈਨੂੰ ਐਂ ਦੱਸ ਪੁੱਤ, ਗੱਲ ਕੀ ਹੋਈ ਸੀ?
ਆਹੀ ਘਰ ਦੇ ਨਿੱਕੇ ਮੋਟੇ ਕੰਮਾਂ ਪਿੱਛੇ, ਨਾਲੇ ਕਹਿੰਦੇ ਤੇਰੇ ਬੱਚਾ ਨਹੀਂ ਹੁੰਦਾ।
ਪੁੱਤ, ਇਹ ਤਾਂ ਰੱਬ ਦੇ ਹੱਥ 'ਚ ਹੈਗਾ, ਇਹ ਕਿਸੇ ਦੇ ਕੀ ਸਾਰੇ ਆ? ਉਹਨੂੰ ਮਾੜੀ ਮੋਟੀ ਸਮਝ ਹੈਗੀ ਹੈ ਜਾਂ ਨਹੀਂ ਹੈਗੀ ਹੈ?
ਮੰਮੀ, ਤੂੰ ਮੇਰੇ ਕੋਲੇ ਆ ਜਾ, ਮੇਰਾ ਜੀ ਨਹੀਂ ਲੱਗਦਾ।
ਤੂੰ ਫਿਕਰ ਨਾ ਕਰ, ਮੈਂ ਆਉਣੀ ਆ।
ਹਾਂ, ਆ ਜੀ, ਆ ਜਾ ਮੰਮੀ, ਆ ਜਾ।
ਰੋਇਆ ਨਹੀਂ ਕਰਦੇ ਮੇਰੇ ਪੁੱਤ।
ਚੰਗ, ਠੀਕ ਠੀਕ ਆ।
ਮਾੜਾ ਮੋਟਾ ਤਾਂ ਇਹਨੂੰ ਸਮਝ ਚਾਹੀਦੀ ਹੈ। ਲੈ ਦੱਸ, ਉਹ ਆਪਦੇ ਆਪ ਨੂੰ ਸਿਆਣੀ ਕਹਾਉਂਦੀ ਹੈ, ਮਾੜੀ ਮੋਟੀ ਤਾਂ ਅਕਲ ਆਉਣੀ ਚਾਹੀਦੀ ਹੈ। ਹੁਣ ਬੱਚਾ ਹੋਣਾ ਨਾ ਹੋਣਾ ਇਹਦੇ ਹੱਥ 'ਚ ਹੈ? ਇਹ ਤਾਂ ਰੱਬ ਦੀ ਦਾਤ ਹੈ। ਇੱਕ ਤਾਂ ਇਹਨੇ ਤਪਾ ਰੱਖਿਆ ਸ਼ਰਾਬੀ ਬੰਦੇ ਨੇ।
ਹਾਏ ਹਾਏ, ਮੀਂਹ ਨੇ ਬਹੁਤ ਬੁਰਾ ਹਾਲ ਕਰ ਰੱਖਿਆ, ਸਾਰੀ ਰਾਤ ਦਾ ਮੀਂਹ ਵਰਦਾ। ਵੇ ਰੱਬਾ, ਹੁਣ ਤਾਂ ਬੱਸ ਕਰ, ਚਿੱਕੜੋ ਚਿੱਕੜ ਕੀਤਾ ਪਿਆ। ਲੈ ਠੰਡ ਉੱਪਰ ਦੀ ਇੰਨੀ ਹੋ ਗਈ।
ਉਹ ਆ ਗਈ।
ਮੈਂ ਤੈਨੂੰ ਐ ਪੁੱਛਦੀ ਸੀ, ਕਿੱਥੇ ਗਈ ਸੀ?
ਕਿਉਂ, ਕੋਈ ਕੰਮ ਸੀ?
ਨਹੀਂ, ਕੰਮ ਤਾਂ ਕਾਹਨੂੰ ਸੀ, ਐਂ ਪੁੱਛਦੀ ਸੀ ਵੀ ਰਾਣੋ ਨਾਲ ਕੀ ਗੱਲ ਹੋ ਗਈ ਸੀ ਤੜਕੇ ਜੇ?
ਨਾ ਤੈਨੂੰ ਸਾਡੇ ਘਰ ਦੀ ਮਿੰਟ ਮਿੰਟ ਦੀ ਖਬਰ ਰਹਿੰਦੀ ਆ ਜਾਂ ਸਾਡੇ ਘਰ ਦੀਆਂ ਸੂਹਾਂ ਲੈਂਦੀ ਰਹਿੰਦੀ ਆ ਵੇ ਰਾਣੋ ਨਾਲ ਮੈਂ ਕਿਉਂ ਲੜਦੀ ਆ ਤੇ ਕਿਉਂ ਨਹੀਂ?
ਹੁਣ ਮੈਂ ਗਾਹਾਂ ਬਲੈਤ ਰਹਿਣੀ ਆ, ਸਾਹਮਣੇ ਤਾਂ ਮੈਨੂੰ ਦਿਸੀ ਜਾਂਦਾ। ਜੇ ਭੈਣੇ ਉਹਨੂੰ ਕੁੱਟਣਾ ਮਾਰਨਾ ਹੁੰਦਾ, ਅੰਦਰ ਵੜ ਕੇ ਕੁੱਟ ਲਿਆ ਕਰ, ਮੂਹਰੇ ਕਾਹਤੋਂ ਖੜਦੀ ਹੁੰਨੀ ਆ ਫਿਰ?
ਉਹ ਤਾਂ ਮੈਨੂੰ ਪਤਾ ਹੈ। ਮੈਂ ਉਹਨੂੰ ਕਿਉਂ ਕੁੱਟਣਾ ਬਈ?
ਹਾਂ।
ਮੇਰੀ ਨੂੰਹ ਆ, ਜਿਹੜੇ ਨੂੰਹਾਂ ਦੇ ਚਾਅ ਲੜ ਸੱਸਾਂ ਨੇ ਪੂਰੇ ਕਰਨੇ ਆ ਨਾ, ਕਿਸੇ ਹੋਰ ਨੇ ਨਹੀਂ ਕਰ ਲੈਣੇ, ਜਾਂ ਪਤੀਸ ਨੇ ਜਾਂ ਮਾਸੀ ਸੱਸ ਨੇ ਜਾਂ ਭੂਆ ਸੱਸ ਨੇ ਜਾਂ ਚਾਚੀ ਸੱਸ ਨੇ।
ਉਹ ਤਾਂ ਮੈਂ ਦੇਖ ਹੀ ਲਿਆ ਸੀਗਾ ਜੋ ਕੁਛ ਕਰਦੀ ਸੀ। ਚੱਲ ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਊਂ ਤਾਂ ਤੇਰੀ ਨੂੰਹ ਚੰਗੀ ਐ, ਆਪਾਂ ਕਦੋਂ ਮਾੜਾ ਕਹਿੰਦੇ ਆ, ਪਰ ਪਤਾ ਨਾ ਹੁਣ ਜੇ ਫੋਨ ਤੇ ਲੱਗੀ ਹੋਈ ਸੀ ਆਪਣੀ ਮਾਂ ਨਾਲ, ਭੈਣੇ ਜੋ ਗੱਲਾਂ ਕਰਦੀ ਪਈ ਸੀ, ਮੈਂ ਤਾਂ ਆਪ ਸੁਣ ਕੇ ਆਈ ਆ। ਪਤਾ ਨਹੀਂ ਉਹਨੇ ਇੱਥੇ ਸੱਦਣ ਸੁੱਦਣ ਦੀ ਗੱਲਾਂ ਕਰੀ ਜਾਂਦੀ ਐ।
ਹੈਂ?
ਹੋਰ ਕਹਿੰਦੀ ਮੰਮੀ ਆ ਜਾ, ਰੋਂਦੀ ਸੀ।
ਮਾਂ ਆਪਣੀ ਨੂੰ?
ਮੈਂ ਤੈਨੂੰ ਤਾਂ ਪੁੱਛਦੀ ਆ ਵੀ ਤੂੰ ਤਾਂ ਨਹੀਂ ਇਹੋ ਜਿਹਾ ਕੁਛ ਕਹਿ ਤਾ ਵੀ ਜਿਹੜਾ ਉਹ ਰੋਈ ਫਿਰਦੀ ਸੀ?
ਨਾ ਨਾ, ਮੈਂ ਕੀ ਕਹਿਣਾ, ਲੈ ਦੱਸ, ਘਰਾਂ 'ਚ 100 ਵਾਰੀ ਵਿਗੜੇ ਡੁੱਲੇ ਤੇ ਸੱਸਾਂ ਨੇ ਕਹਿਣਾ, ਕਿਸੇ ਹੋਰ ਨੇ ਕਹਿਣਾ। ਅੰਦਰ ਆਟੇ ਦੀ ਪਰਾਤ ਡੇਗ ਦਿੱਤੀ ਸੀ, ਮੈਂ ਆ ਕੇ ਕਹਿਤਾ ਵੀ ਭਾਈ ਆਟਾ ਕਿਉਂ ਖਿਲਾਰਿਆ, ਇੰਨਾ ਮਹਿੰਗਾ ਆ।
ਅੱਛਾ, ਆਹ ਗੱਲ ਹੋਈ ਸੀ। ਪਰ ਊਂ ਮੈਂ ਤੈਨੂੰ ਐਂ ਕਹਿੰਨੀ ਐ, ਤੂੰ ਮਾੜਾ ਮੋਟਾ ਸੋਚ ਸਮਝ ਕੇ ਬੋਲਿਆ ਕਰ। ਤੈਨੂੰ ਐਂ ਪਤਾ ਹੁਣ ਅਗਲੀ ਨੇ ਆਪਦੀ ਮਾਂ ਤਾਂ ਸੱਦ ਲਈ, ਉਹ ਇੱਥੇ ਆਊਗੀ, ਕਿੰਨਾ ਕਲੇਸ਼ ਪਊਗਾ। ਆਂਢ ਗੁਆਂਢ ਤਾਂ ਪਹਿਲਾਂ ਹੀ ਮੱਚਦਾ ਆਪਣੇ ਤੋਂ, ਮੁੜ ਕੇ ਅਗਲੇ ਹੱਸਣਗੇ।
ਲੈ ਮਾਂ ਆ ਜਾਵੇ, ਮੈਂ ਉਹਦੀ ਵੀ ਚੁੰਡੀ ਨੂੰ ਬਾਲ ਦਊਂ ਵੀ ਤੂੰ ਆਪਣੀ ਧੀ ਦੇ ਇੱਕ ਸੱਦੇ ਤੇ ਇੱਥੇ ਬੂਥਾ ਚੱਕ ਕੇ ਆ ਗਈ ਆ, ਨਾ ਤੈਨੂੰ ਸ਼ਰਮ ਨਹੀਂ ਹੈਗੀ? ਸਾਡੇ ਘਰ 'ਚ ਤਾਂ 100 ਵਾਰੀ ਵਿਗੜੀ ਡੁੱਲੀ ਤੇ ਸੱਸ ਨੇ ਨੂੰਹ ਨੂੰ ਕਹਿਣਾ ਤੇ ਨੂੰਹ ਨੇ ਸੱਸ ਨੂੰ ਕਹਿਣਾ।
ਇਹੀ ਤਾਂ ਮੈਂ ਗੱਲ ਕਹਿਣਾ ਚਾਹੁੰਦੀ ਸੀ, ਫਿਰ ਮੈਂ ਕਿਹਾ ਮੈਂ ਅਗਲੀ ਨੂੰ ਹੁਣ ਕੀ ਕਹਾਂ, ਅਗਲੀ ਕਹੂਗੀ ਚਾਚੀ ਤਾਂ ਦੇਖ ਲਾ ਊਈਂ ਧਿਆਨ ਦਿੰਦੀ ਹੈ ਮੇਰੀ ਗੱਲਾਂ ਤੇ।
ਨਾ ਤੇਰੇ ਸਾਹਮਣੇ ਕਿਹਾ ਉਹਨੇ ਆਪਣੀ ਮਾਂ ਨੂੰ?
ਨਹੀਂ, ਮੇਰੇ ਸਾਹਮਣੇ ਤਾਂ ਗੱਲਾਂ ਕਰੀ ਜਾਂਦੀ ਸੀ, ਹੁਣ ਵੀ ਲੱਗੀ ਹੋਈ ਸੀ ਫੋਨ ਤੇ। ਉਹਦੀ ਮਾਂ ਤਾਂ ਆਪਣੀ ਮਾਂ ਨੂੰ ਕਹੀ ਜਾਂਦੀ ਸੀ, ਕਹਿੰਦੀ ਮੰਮੀ ਤੂੰ ਆ ਜਾ।
ਇੱਕ ਤਾਂ ਨਾ
ਸਮਝ ਆ ਗਈ?
ਇਹਦਾ ਫੋਨ ਪਹਿਲਾਂ ਬੰਦ ਕਰਾਵਾਂ ਮੈਂ, ਬਾਕੀ ਗੱਲਾਂ ਬਾਅਦ ਵਿੱਚ ਕਰਾਂ।
ਹਾਂ। ਨਹੀਂ, ਮੈਂ ਤਾਂ ਬਸ ਤੈਨੂੰ ਤਾਂ ਕਹਿੰਨੀ ਆ, ਜੇ ਮਾੜਾ ਮੋਟਾ ਲੜਨਾ ਹੁੰਦਾ ਨਾ, ਕੁਛ ਇਹੋ ਜਿਹਾ ਨਾ ਕਹਿ ਦਿਆ ਕਰ, ਅਗਲਾ ਮੁੜ ਕੇ ਪੇਕੇ ਉਦੋਂ ਹੀ ਆ ਜਾਂਦੇ ਨੇ, ਟਪਕ ਪੈਂਦੇ ਨੇਗੇ।
ਮੈਂ ਤਾਂ ਕਹਿੰਦੀ ਪੇਕੇ ਬੇਸ਼ਰਮਾ ਜਿਹੜੇ ਧੀਆਂ ਦੇ ਇੱਕ ਫੋਨ ਤੇ ਟਪੂਸੀਆਂ ਮਾਰਦੇ ਆ ਜਾਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਧੀਆਂ ਅਸੀਂ ਵਸਾਉਣੀਆਂ ਆ, ਉਜਾੜਨੀਆਂ ਨਹੀਂ।
ਉਹੀ ਤਾਂ ਨਹੀਂ, ਉਹੀ ਤਾਂ ਗੱਲ ਹੈ। ਦੇਖ ਲੈ ਹੁਣ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਹੈ ਰਹਿੰਦੇ ਨੂੰ, ਅਸੀਂ ਤਾਂ ਕੁੱਟਾ ਮਾਰਾ ਵੀ ਖਾ ਲੀਆਂ। ਲੈ ਮੈਂ ਕਹਿੰਨੀ ਵੀ ਗੱਲ ਹੈ ਜੇ ਮੇਰੇ ਪੇਕੇ ਕਦੇ ਆ ਕੇ ਖੜ ਜਾਣ ਇੱਥੇ, ਹੈ ਤਾਂ ਕਹਿੰਨੀ ਐ ਮਾੜੀ ਮੋਟੀ ਇਹਨੂੰ ਵੀ ਅਕਲ ਉਕਲ ਦਿਆ ਕਰਨਾ। ਅੱਜ ਆਟਾ ਰੋੜ ਤਾਂ ਕੱਲ ਨੂੰ ਕੁਛ ਹੋਰ ਰੋੜੂਗੀ, ਹੈ ਕਿਸੇ ਕੰਮ ਕਾਰ ਨੂੰ ਲਾਇਆ ਕਰ ਚੱਜ ਦੇ ਨੂੰ, ਬੈਠੀ ਰਹਿੰਦੀ ਐ ਅੰਦਰ।
ਕੋਈ ਨਹੀਂ, ਮੈਂ ਕਰੂੰਗੀ ਗੱਲ, ਇੱਕ ਵਾਰੀ ਆ ਲੈਣ ਦੇ ਇਹਦੀ ਮਾਂ ਨੂੰ, ਫੇਰ ਦੇਖਦੀ ਆ।
ਊਂ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਕਰਾਇਆ ਕਿਤੇ ਤਾਂ ਚੈੱਕਅਪ ਚੁੱਕਅਪ ਚੰਗੇ ਡਾਕਟਰ ਕੋਲ? ਹੈਂ?
ਕਿੱਥੋਂ ਇਹਦੇ ਕਿੱਥੋਂ ਜੰਮਣਾ।
ਨਹੀਂ ਭੈਣੇ, ਉਹੀ ਗੱਲ ਐ, ਪਤਾ ਕੀ ਐ, ਫਿਰ ਹੁਣ ਦੇਖ ਲੈ ਸਾਡੇ ਉੱਥੇ ਉਹਨਾਂ ਦੀ ਕੁੜੀ ਵਿਆਹੀ ਸੀਗੀ ਗੁਰਮੇਲੋ ਕੀ, ਅਗਲੀ ਦੇ ਦੇਖ ਲੈ ਜਾਂਦੀ ਜਵਾਕ ਹੋ ਗਿਆ। ਇਹਨੂੰ ਤਾਂ ਕਿੰਨਾ ਚਿਰ ਹੋ ਗਿਆ। ਮੈਂ ਤੈਨੂੰ ਤਾਂ ਕਹਿਨੀ ਐ, ਜੇ ਭਾਈ ਇਹ ਚ ਕੋਈ ਕਮੀ ਕੁਮੀ ਐ ਤਾਂ ਮੈਂ ਤੈਨੂੰ ਕਹਿਨੀ ਕਿਸੇ ਚੰਗੇ ਡਾਕਟਰ ਨੂੰ ਭਬੂਤੀ ਭਵਾਤੀ ਦੇਖ ਲੈ ਖਵਾ ਕੇ ਕਿਸੇ ਬਾਬੇ ਤੋਂ, ਲੋਟ ਆਜੂ ਕੀ ਪਤਾ ਕੰਮ, ਹਨਾ?
ਉਹੀ ਤਾਂ ਗੱਲ ਹੈ। ਇਹਨੇ ਨੀ
ਜੇ ਉੱਥੋਂ ਵੀ ਨੀ ਲੋਟ ਆਉਂਦਾ, ਫੇਰ ਤਾਂ ਮੈਂ ਤੈਨੂੰ ਐਵੇਂ ਹੀ ਕਹਾਂ, ਫੇਰ ਨੀ ਭਾਈ ਇਹ ਕਦੇ ਮਾਂ ਬਣ ਸਕਦੀ, ਤੈਨੂੰ ਸਿੱਧੀ ਗੱਲ।
ਮਾਂ ਬਣਨਾ ਹੀ ਨਹੀਂ ਇਹਨੇ, ਨੁਕਸ ਤਾਂ ਇੰਨੇ ਇੰਨੇ ਪਏ ਨੇ।
ਹਾਂ ਹਾਂ, ਫੇਰ ਉਹੀ ਤਾਂ ਗੱਲ ਐ, ਫਿਰ ਇਹ ਚ ਨੁਸਖਾ ਗਾਹਾਂ ਸਾਡੇ ਮੁੰਡੇ ਚ ਥੋੜਾ ਨੁਸਖਾ।
ਫਿਰ ਉਹੀ ਤਾਂ ਗੱਲ ਹੈ, ਜੇ ਰੱਬ ਨੇ ਦੇਣਾ ਹੋਵੇ ਜਾਂ ਜਦੇ ਜਾਂ ਕਦੇ, ਪਰ ਇਹਦੇ ਰੱਬ ਵੀ ਨਹੀਂ ਦੇਣਾ ਚਾਹੁੰਦਾ।
ਹਾਂ, ਉਹ ਤਾਂ ਹੈ ਹੀ ਹੈ। ਫਿਰ ਮੈਂ ਤਾਂ ਇਹ ਭਾਈ ਇਹੀ ਗੱਲ ਕਹਿਣੀ ਹੈ, ਫਿਰ ਇਹੋ ਜਿਹੇ ਨੂੰ ਰੱਖਣ ਦਾ ਇੱਥੇ ਕੀ ਫਾਇਦਾ? ਹੋਰ 2 ਸਾਲਾਂ ਨੂੰ ਕਿਤੇ ਸਾਡੇ ਮੁੰਡੇ ਦਾ ਕਿਤੇ ਹੋਰ ਵਿਆਹ ਹੋਇਆ ਹੁੰਦਾ, ਹੁਣ ਜਵਾਕ ਖੇਡਦੇ ਹੁੰਦੇ। ਇਹੀ ਜਦੋਂ ਕੀ ਕਰਾਉਣਾ ਗਾ। ਚੱਲ ਮੈਂ ਤਾਂ ਤੈਨੂੰ ਗੱਲ ਕਰਦੀ ਸੀਗੀ, ਮੈਂ ਕਿਹਾ ਵੀ ਧਿਆਨ ਰੱਖਿਆ ਕਰ ਮਾੜਾ ਮੋਟਾ, ਐ ਨਾ ਭੌਂਕਿਆ ਕਰ, ਤੇਰੀ ਜ਼ਬਾਨ ਬਥੇਰੀ ਐ, ਬੋਲਣ ਲੱਗੇ ਤੂੰ ਜਮਾ ਨਹੀਂ ਸੋਚਦੀ। ਅਗਲੀ ਹੁਣ ਚਾਰ ਗੱਲਾਂ ਲਾ ਕੇ ਦੱਸੂਗੀ ਆਪਣੀ ਮਾਂ ਨੂੰ, ਨਾਲੇ ਹੈ ਆ ਕੇ ਇੱਥੇ ਅਗਲਾ ਤੇਰਾ ਜਲੂਸ ਕੱਢੂ। ਭਾਈ ਸਾਥੋਂ ਤਾਂ ਫਿਰ ਇਹ ਦੇਖ ਵੀ ਨਹੀਂ ਯਾਰ ਹੁੰਦਾ, ਇੱਕੇ ਘਰ 'ਚ ਥੋੜਾ ਸੀ ਕੋਈ ਬਾਹਰ ਦਾ ਬੰਦਾ ਆ ਕੇ ਸਾਨੂੰ ਬੋਲੇ, ਐਂ ਥੋੜਾ ਸੀ ਜਰ ਲਾਂਗੇ। ਕੋਈ ਨੀ, ਜਾ ਭੱਗ ਜਾ ਅੰਦਰ, ਮੈਂ ਤਾਂ ਇੱਧਰ ਜਾ ਕੇ ਆਨੀ ਆ ਬਾਹਰ ਦੁਕਾਨ ਤੇ।
ਗੱਲ ਤਾਂ ਇਹਦੀ ਸਹੀ ਆ, ਜਿਹਦੀ ਮਾਂ ਨੇ ਆ ਕੇ ਇੱਥੇ ਮੇਰਾ ਜਲੂਸ ਕੱਢਿਆ, ਮੈਂ ਥੋੜੀ ਘਰ ਬੋਲਣ ਦੇਊਂਗੀ। ਕੋਈ ਨਹੀਂ, ਜਿੱਦਾਂ ਇਹਦੀ ਗੁੱਤਨੀ ਨੂੰ ਬਲ ਦਿੰਨੀ ਆ ਨਾ, ਏਦਾਂ ਇਹਦੀ ਮਾਂ ਦੀ ਗੁੱਤਨੀ ਨੂੰ ਬਲ ਦਿਓ।
ਪਤਾ ਨਹੀਂ ਲੈ ਕਿਹੜੇ ਵੇਲਿਆਂ ਦੀ ਉਰੇ ਉਹਨੂੰ ਉਡੀਕੀ ਜਾਂਦੀ ਆ, ਪਤਾ ਨਹੀਂ ਕੀ ਅੰਦਰ ਹਾਰ ਸ਼ਿੰਗਾਰ ਕਰਦਾ। ਆ ਸੁਣ ਵੀ ਲਿਆ ਕਰੋ, ਬਾਹਰੇ ਵੀ ਆ ਜਾਓ, ਘੰਟਾ ਹੋ ਗਿਆ ਅੰਦਰ ਲੱਗਿਆ ਨੂੰ। ਜਿਵੇਂ ਜਨਾਨੀਆਂ ਤਿਆਰ ਹੁੰਦੀਆਂ ਨੇ ਨਾ, ਉਸ ਤਰ੍ਹਾਂ ਲੱਗਿਆ ਪਿਆ।
ਉਹ ਕੀ ਹੋ ਗਿਆ, ਐਵੇਂ ਰੌਲਾ ਪਾਈ ਜਾਂਦੀ ਹੈ?
ਰੌਲਾ ਕੀ ਪਾਇਆ? ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਆਈ ਆ ਵੀ ਤਿਆਰ ਹੋ, ਚੱਲ ਆਪਾਂ ਕੁੜੀ ਕੋਲੇ ਚੱਲਦੇ ਆਂ। ਨਾਲੇ ਮੇਰੀ ਗੱਲ ਸੁਣ ਲੈ, ਉੱਥੇ ਨਾ ਐਵੇਂ ਨਾ ਬਕਵਾਸ ਮਾਰੀ ਜਾਈ, ਕੁੜੀ ਨੂੰ ਬਹੁਤ ਕੁੱਟਿਆ ਮਾਰਿਆ ਉਹਨਾਂ ਨੇ, ਉਹਦੇ ਕੋਲੇ ਜਾਣਾ ਆਪਾਂ ਨੇ।
ਓਏ ਮਨਜੀਤ ਕੌਰ, ਤੂੰ ਬੇਫਿਕਰ ਹੋ ਜਾ, ਮੈਂ ਕੁੜੀ ਦਾ ਸਿਰ ਨੀਵਾਂ ਨਹੀਂ ਹੋਣ ਦਿਆਂਗਾ। ਕਰ ਲੈਂਦੇ ਆ ਗੱਲ ਜਾ ਕੇ।
ਕੁੜੀ ਦਾ ਸਿਰ ਨੀਵਾਂ ਨਾ ਤੇਰੀ ਵਜ੍ਹਾ ਨਾਲ ਹੀ ਹੋਇਆ। ਉਹਨਾਂ ਨੂੰ ਪਤਾ ਹੈ ਜੇ ਤੂੰ ਕਿਸੇ ਕਰਮ ਦਾ ਹੁੰਦਾ ਨਾ, ਉਹਨਾਂ ਦੀ ਹਿੰਮਤ ਨਹੀਂ ਸੀ ਵੀ ਉਹ ਨਾ ਕੁੜੀ ਤੇ ਹੱਥ ਚੱਕ ਦਿੰਦੇ।
ਓਏ ਬਾਹਲੀ ਭਕਾਈ ਨਾ ਮਾਰੀ ਜਾ, ਚੱਲ ਤੂੰ, ਮੈਂ ਆਪੇ ਗੱਲ ਕਰ ਲਊ ਉਹਨਾਂ ਨਾਲ।
ਗੱਲ ਤਾਂ ਕਰ ਲਈ, ਮੇਰੀ ਗੱਲ ਸੁਣ ਲੈ, ਮੈਨੂੰ ਵਿਸ਼ਵਾਸ ਨਹੀਂ, ਐ ਨਹੀਂ ਪਤਾ ਉੱਥੇ ਜਾ ਕੇ ਡੱਫ ਲੈ ਤੂੰ।
ਓਏ ਮਨਜੀਤ ਕੌਰ, ਹੋ ਜਾ, ਕੁਛ ਨਹੀਂ ਕਰਦਾ, ਤੂੰ ਬੇਫਿਕਰ ਹੋ ਜਾ, ਚੱਲ ਚਲੀਏ।
ਚੱਲ।